ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲੋ ਬਾਈ, ਇੱਕ ਜੋੜੀ ਤਾਂ ਛੱਡਤੀ ਤੇ ਆਹ ਕਬੂਤਰੀ ਉਧਰ ਛੱਡਣ ਵਾਲੀ ਆ ਤੇ ਆਹ ਜੋੜੀ ਵੀ ਛੱਡਣ ਵਾਲੀ ਆ ਤੇ ਥੱਲੜ ਦੀ ਜੋੜੀ ਵੀ ਬਾਈ ਛੱਡਤੀ। ਇਹ ਛੱਡਤੀਆਂ ਬਾਈ ਵੱਡੇ ਖੁੱਡੇ 'ਚ, ਤੇ ਵੱਡੇ ਖੁੱਡੇ 'ਚ ਤੇ ਸਾਫ ਸਫਾਈ ਕਰਨ ਵਾਲੀ ਹੋਈ ਪਈ ਆ। ਤੇ ਹੁਮਸ ਜਿਹੀ ਬਣੀ ਪਈ ਆ, ਡਸਟ ਫੈਨ ਜਿਹਾ ਲਾਉਣੇ ਆ। ਆਹ ਬੱਚੇ ਵੀ ਸਹੀ ਆ, ਇੱਕ ਇਹਨਾਂ ਚੋਂ ਕਾਲੀਆਂ ਕਾਤਾਂ ਦਾ ਹੋਊਗਾ। ਆਹ ਵੇਖੋ ਕਿੱਡਾ ਹੋਇਆ ਪਿਆ, ਇਹਨੂੰ ਪਾਲੀ ਜਾਂਦੇ ਆ ਦੂਜੇ ਨੂੰ, ਇਹਨੂੰ ਦੂਜੇ ਨੂੰ ਕੋਈ ਸੰਭਾਲਦਾ ਨਹੀਂ। ਤੇ ਆਹ ਬੈਠੀਆਂ ਬਈ ਜੋੜੀਆਂ ਜਿਨ੍ਹਾਂ ਦੇ ਵਿੱਚੋਂ ਤਕਰੀਬਨ ਹੀ ਆਂਡੇ ਲਾ ਲਏ ਸਾਰੀਆਂ ਨੇ। ਲਓ ਬਾਈ, ਇਹ ਸਾਥੋਂ ਇੱਕ ਪੁੱਠਾ ਕੰਮ ਹੋ ਗਿਆ, ਠੱਲਾਂ ਖਿੱਲਰ ਗਈਆਂ ਸਾਰੀਆਂ ਤੇ ਗੰਢ ਗਈ ਸਾਥੋਂ ਖੁੱਲ, ਤੇ ਗੰਢਾਂ ਖੁੱਲ ਗਈ ਤੇ ਉਹ ਥੱਲੇ ਖਿੱਲਰ ਗਈਆਂ ਠੱਲਾਂ ਸਾਰੀਆਂ। ਹੁਣ ਆਪਾਂ ਬੱਚਿਆਂ ਦੇ ਲੱਗੇ ਆ ਬਾਈ ਜੀ ਠੱਲਾਂ ਪਾਉਣ। ਰੱਬ ਪਹਿਲਾਂ ਤਾਂ ਭੂਰ ਜੀ ਆਈ ਜਾਂਦੀ ਸੀ, ਹੁਣ ਤਾਂ ਟਿਕਿਆ ਕੰਮ। ਮਿੱਤਰੋ, ਕਬੂਤਰ ਸਾਰੇ ਲਿਖੇ ਆ ਤੇ ਹੁਣ ਬੱਚਿਆਂ ਦੇ ਪਾਈ ਜਾਂਦੇ ਠੱਲਾਂ। ਇਹ ਬੱਚਿਆਂ ਦੇ ਠੱਲਾਂ ਠੁੱਲਾਂ ਪਾ ਕੇ।
ਇਹ ਆ ਜੀ ਆਪਣਾ ਡੱਬਾ।
ਡੱਬਾ, ਇਹ ਡੱਬਾ ਬਾਈ ਇਹਦਾ ਭਰਾ ਬਾਈਆਂ ਵਾਲਾ ਸੀਗਾ। ਤੇ
ਬਹੁਤ ਉੱਡਿਆ, ਗੁਲਾਬੀ ਬਗਲ ਕੀਤੀ ਇਹਦੀ, ਲਾਲ ਸੌਰੀ।
ਲਾਲ। ਵੈਸੇ ਆਪਾਂ ਰੰਗ ਲਾਉਣੇ ਹੁੰਦੇ ਗੁਲਾਬੀ ਜਾਂ ਲਾਲ ਤੇ ਜਾਂ ਹਰਾ। ਅੱਖਾਂ 'ਚ ਸ਼ਾਹ ਅੱਖਾਂ ਹੋਊਗਾ ਇਹ, ਬਰੜਾ ਹੋਊਗਾ, ਬਰੜਾ।
ਅੱਖਾਂ ਇਹ ਬਰੜਾ ਜੀ।
ਲਓ ਬਾਈ ਮਿੱਤਰੋ, ਤੇ ਹੁਣ ਅਸੀਂ ਚੜਾਈ ਜਾਂਦੇ ਠੱਲਾਂ, ਠੱਲਾਂ ਚੜਾਈ ਜਾਂਦੇ। ਪਹਿਲਾਂ ਉਹ ਫੜ ਲਾ, ਉਹ ਫੜ ਲਾ ਪਹਿਲਾਂ, ਗਾਂਹ ਵਾਲੇ ਬੱਚੇ ਫੜ ਲਾ, ਉਹ ਬੱਚਿਆਂ ਨੂੰ ਪਾ ਦਈਏ ਪਹਿਲਾਂ।
ਕਬੂਤਰ ਨਾ ਕੱਢਦੀ ਕੋਈ ਬਾਹਰ।
ਓਏ ਮਿੱਤਰੋ, ਰੱਬ ਨੇ ਧੁੱਪ ਕੱਢ ਲਈ ਐ ਤੇ ਮੱਝ ਹੌਂਕੀ ਜਾਂਦੀ ਆ। ਧੁੱਪ ਕੱਢ ਲਈ, ਚੱਲ ਦਾਣਾ ਪਾਣੀ ਪਾਈਏ ਕਬੂਤਰਾਂ ਨੂੰ, ਫਿਰ ਪਾਵਾਂਗੇ ਪੱਠੇ ਪੁੱਠੇ। ਤੇ ਆ ਵੀ ਔਖਾ ਹੀ ਪਊਗਾ ਬਾਈ, ਮੈਨੂੰ ਲੱਗਦਾ ਦੋ ਦਿਨ ਵਾਢੇ ਵਾਲੀ ਮੁਰਕ ਹੋ ਜਾਣੀ ਇਹਦੇ 'ਚ। ਤੇ ਫੂਟ ਜੀ ਵਾਹਵਾ ਹੋ ਗਈ ਤੇ ਜਵਾਰ ਜੀ ਵਾਹਵਾ ਹੋ ਗਈ, ਪਰਲੀ ਨੂੰ ਤਾਂ ਮੇਰਾ ਇਰਾਦਾ ਪੰਜਾਂ ਚਾਰਾਂ ਦਿਨਾਂ ਨੂੰ ਵਾਢਾ ਲਾ ਦਿਆਂਗੇ। ਪੱਠੇ ਮੁੱਕਿਆਂ ਨੂੰ ਹੋ ਗਏ ਬਾਈ 8-10 ਦਿਨ। ਤੇ ਮੱਝ ਹੌਂਕੀ ਜਾਂਦੀ ਆ, ਰੱਬਾ ਛਾਂ ਜੀ ਕਰ ਲੈ ਯਾਰ। 4, 4:30 ਵਜੇ ਤੱਕ ਪੱਠੇ ਪਾ ਦਿਆਂਗੇ। ਤੇ ਉਹ ਕਟਾਰ ਚਿੱਚੜ ਖਾਈ ਜਾਂਦੀ ਆ। ਲਓ ਬਈ ਮਿੱਤਰੋ, ਦਾਣਾ ਪਾਣੀ ਦਿੱਤਾ ਪਾ ਤੇ ਆ ਵੀ ਜੋੜੀ ਛੱਡਣੀ ਆ ਬਸ, ਅੰਦਰ ਮਿਲੀ ਫਿਰਦੀ ਆ ਵੀ। ਤੇ ਸਾਰੇ ਕਬੂਤਰਾਂ ਨੂੰ ਬਈ ਦਾਣਾ ਪਾਣੀ ਦਿੱਤਾ ਪਾ, ਬੱਚੇ ਬੱਚੇ ਸਾਰੇ ਠੀਕ ਆ। ਤੇ ਅੱਜ ਆਪਾਂ ਕਿਸੇ ਬੰਦੇ ਤੋਂ ਕਬੂਤਰੀ ਲਿਆਉਣੀ ਚੱਕ ਕੇ ਆ, ਦਾਣਾ ਪਾਏ ਪਏ ਆ, ਸਾਰੇ ਕਬੂਤਰ ਚੁਗੀ ਜਾਂਦੇ। ਉਹ ਲਾਲ ਚੀਨੇ ਨੇ ਵੀ ਲਾ ਲਏ ਅੰਡੇ। ਤੇ
ਸਾਰਾ ਪੰਜਾਬ ਨਹੀਂ ਆ ਨਾ ਕਰ ਲਿਆਈ
ਲਓ ਬਈ ਮਿੱਤਰੋ, ਆਪਾਂ ਚੱਲੇ ਆ ਦੋਦੇ ਤੇ ਮੈਂ ਤੇ ਗਗਨਾ ਤੇ ਸ਼ਗਨ।
ਫੁੱਲ ਸਾਹ ਦਾ ਕੇਰਾਂ ਦਾ ਸਾਹ ਵੀ ਬਾਕੀ ਬਾਹਲਾ ਤੇਜ਼ ਤੋਰ ਜੀ। ਜਿਹੜੇ ਕੰਮ ਆਏ ਸੀ ਕੰਮ ਗਿਆ ਸਾਡਾ ਹੋ। ਇਹ ਆਏ ਸੀ ਕਬੂਤਰੀ ਲੈਣ, ਕਬੂਤਰੀ ਫੜ ਲਈ ਆ ਤੇ ਆ ਗਏ ਨਹਿਰਾਂ ਦੇ। ਤੇ ਪੁਲ ਹੀ ਬੜਾ ਉੱਚਾ ਬਣਾਇਆ। ਮੈਂ ਕਿਹਾ ਚੱਲ ਨਾਲ ਹੀ ਪੁਲ ਵਿਖਾ ਦਿਆਂਗੇ ਤੇ ਨਾਲ ਹੀ ਨਹਿਰਾਂ ਦਾ। ਭੈਣ ਚੋ ਲੋਕ ਡੁੱਬੀ ਜਾਂਦੇ ਆ, ਨਹਿਰਾਂ ਵੇਖੋ ਲੈ। ਇਹਦੇ 'ਚ ਵੀ ਪਾਣੀ ਘੱਟ ਆ ਤੇ ਵੱਡੀ ਤਾਂ ਮੈਨੂੰ ਲੱਗਦਾ ਉਹ ਫੁੱਲ ਵਗਦੀ ਆ। ਕੱਲ ਪਾਣੀ ਛਡਾਇਆ ਇਹਦੇ 'ਚ ਤਾਂ, ਇਹਦੇ 'ਚ ਵੀ ਘੱਟ ਆ ਵੈਸੇ।
ਘੱਟ ਆ ਇਹਦੇ ਚ ਵੀ।
ਹੁਣ ਕੱਲ ਛਡਾਈ ਆ ਤਾਂ ਬੰਦ ਹੀ ਸੀ, ਕਹਿੰਦੇ ਬੰਦ ਪਈ ਸੀਗੀ। ਕਬੂਤਰੀ ਆਈ ਆ ਬਾਈ, ਆਪਾਂ ਲਿਆਂਦੀ ਆ ਤੇ ਆਪਾਂ ਤਾਂ ਗਏ ਸੀਗੇ ਉੱਧਰ। ਹੁਣ ਆਪਾਂ ਫੜ ਲਿਆ ਟੀਕਾ ਅੱਖ 'ਚ ਪਾਉਣ ਵਾਲਾ, ਬੱਚੇ ਦੀ ਅੱਖ ਖਰਾਬ ਹੋਈ ਪਈ ਆ। ਤੇ ਬੱਚੇ ਭਾਏ ਪਏ ਆ ਥੱਲੜਲੀ ਛਤਰੀ ਤੇ, ਵੱਡੇ ਉਤਲੀ ਤੇ ਭਾਇਆ ਕਰਾਂਗੇ, ਉਹ ਤਾਂ ਸੁਬਾਹ ਤੋਂ ਬਾਅਦ ਕਰਾਂਗੇ। ਤੇ ਹਾਂ, ਸਾਰੇ ਭਾਏ ਪਏ ਆ। ਲਓ ਬਈ ਮਿੱਤਰੋ, ਬੱਚੇ ਦਿੱਤੇ ਲਾਹ ਤੇ ਹੁਣ ਆਪਾਂ ਪਾ ਦਈਏ ਸੁਬਾਹ ਵਾਸਤੇ, ਦਾਣਾ ਰਲਾ ਕੇ ਰੱਖ ਦਈਏ। ਤੇ ਅੱਜ ਜਨਸੰਖਿਆ ਖੇਡਦੀ ਫਿਰਦੀ ਆ। ਤੇ ਇੱਕ ਟੋਕਰੀ ਮੈਂ ਪਾਇਆ ਸੀ, ਦੋ ਟੋਕਰੀਆਂ ਪਾਇਆ ਸੀ, ਇੱਕ ਪਾ ਕੇ ਆਉਣੀ ਆ। ਤੇ ਫੋਟੋ ਸ਼ੂਟ ਕਰੀ ਜਾਂਦੇ ਆ। ਤੇ ਲਓ ਬਾਈ, ਤੁਹਾਨੂੰ ਕਬੂਤਰ ਦਿਖਾਉਣੇ ਆ ਸੱਚ ਮੈਂ, ਹਨਾ, ਬੱਚੇ ਦਿਖਾਏ ਨਹੀਂ ਸੀਗੇ, ਦਿਖਾ ਦਿੰਨੇ ਆ। ਰੁੱਕ ਕੇ ਦਿਖਾਉਣਾ ਬਈ, ਮੈਂ ਪੱਠੇ ਰਲਾ ਦੇ ਆ ਰੱਖ ਦੇ ਉੱਥੇ। ਲਓ ਬਾਈ, ਤੇ ਇਹਨਾਂ 'ਚ ਬੱਚੇ ਕੋਈ ਢਿੱਲੇ ਸੀ, ਇੱਕ ਦੋ ਬੱਚੇ ਸੀਗੇ ਢਿੱਲੇ ਤੇ ਉਹਨਾਂ ਨੂੰ ਦਵਾਈ ਦੂਈ ਦਿੱਤੀ ਹੈ ਬਾਈ ਹੁਣ, ਤੇ ਬਾਕੀ ਠੀਕ ਆ। ਤੇ ਥੋੜੇ ਜਿਹੇ ਬਿਮਾਰ ਸੀਗੇ, ਆ ਪੈਰ ਸ਼ੋਰ ਲਾ ਕੇ ਛੱਡਦੇ ਆ, ਬੜੀ ਪ੍ਰੋਬਲਮ ਗੰਦੀ ਹੋ ਗਈ ਬਾਈ ਜੀ। ਤੇ ਕਬੂਤਰੀਆਂ ਆਪਾਂ ਇੱਧਰਲੀਆਂ ਕਬੂਤਰੀਆਂ ਚੋਂ ਕੱਢ ਕੇ ਮਿਲਾ ਤੀਆਂ ਤੇ ਉਤਲੀ ਜੋੜੀ ਵੀ ਛੱਡਣ ਵਾਲੀ ਆ। ਆਹ ਖੁੱਡਾ ਚੋਂ ਗਿਆ ਸੀਗਾ ਆਪਣਾ ਕੱਲ ਤੇ ਉਸ ਤੋਂ ਬਾਅਦ ਤਾਂ ਨਹੀਂ ਚੋਇਆ। ਆਹ ਕਬੂਤਰੀਆਂ ਰਹਿ ਗਈਆਂ ਇੱਥੇ, 8 ਕਬੂਤਰੀਆਂ ਰਹਿ ਗਈਆਂ, 3 ਮਿਲਾ ਤੀਆਂ ਇਹ ਚੋਂ ਕੱਢ ਕੇ। ਤੇ ਇੱਕ ਉਹ ਚੀਨੀ, ਇੱਕ ਉਹ ਚੀਨੀ, ਇਹ ਤਾਂ ਬਾਜੀ ਉੱਡੀਆਂ, ਉੱਡੀ ਵੀ ਇੱਕ ਤਾਂ, ਦੋ ਉੱਡੀਆਂ ਇਹਨਾਂ 'ਚ ਬਾਜੀਆਂ, ਦੂਜੀਆਂ ਐਤਕੀ ਛੱਡੀਆਂ ਹੀ ਨਹੀਂ ਗਈਆਂ ਕਿਉਂਕਿ ਉਹ ਕਬੂਤਰ ਵਿੱਚੋਂ ਭੱਜ ਭੁੱਜ ਗਏ ਸੀਗੇ। ਤੇ ਆਹ ਜੋੜੀ ਵੀ ਬਾਈ ਬਾਜੀਆਂ, ਉਹਦੀ ਭੈਣ ਵੀ ਮਿਲ ਗਈ ਤੇ ਉਹਨੂੰ ਵੀ ਛੱਡ ਦਿੰਦੇ ਹਾਂ ਅੱਜ, ਕੱਲ੍ਹ ਨੂੰ ਛੱਡ ਦਿਆਂਗੇ, ਅੱਜ ਨਹੀਂ ਛੱਡਦੇ। ਤੇ ਉੱਥੋਂ ਲੈ ਜਾ ਟਰੰਕ ਦੀ ਜੇਬ 'ਚ। ਤੇ ਲਓ ਬਾਈ, ਆਹ ਬੱਚਾ ਆ ਕੱਢੀ ਬੈਠੇ, ਇੱਕ ਆਹ ਜੋੜੀ ਤੇ ਉਹ ਆਪਣੇ ਕੋਲ ਕਬੂਤਰੀ ਆਈ ਵੀ ਆ, ਇਹਨੂੰ ਵੀ ਛੱਡਦੇ ਆ ਬਸ, ਅੱਜ ਛੱਡ ਦਿਆਂਗੇ। ਤੇ ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਭੁੱਲ ਚੁੱਕ ਦੀ ਖਿਮਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।